ਪੂਰੇ ਇੱਕ ਸਾਲ ਤੋਂ ਉੱਪਰ ਹੋ ਚੁੱਕਾ ਹੈ ਮੈਟਰੋ ਬੱਸ ਬੰਦ ਹੋਈ, ਪਰ ਸਰਕਾਰ ਨੇ, ਗੌਰਮੈਂਟ ਕੋਲ ਵੀ ਅਸੀਂ ਗਏ ਹਾਂ, ਉਹਨਾਂ ਕੋਲ ਅਪੀਲ ਕੀਤੀ ਹੈ, ਪਰ ਉਹਨਾਂ ਨੇ ਸਾਡੀ ਹਜੇ ਕੋਈ ਤੱਕ ਸੁਣਵਾਈ ਨਹੀਂ ਕੀਤੀ।
ਇਹਦਾ ਦਸ ਪੰਦਰਾਂ ਦਿਨ ਦੇ ਵਿੱਚ ਅਸੀਂ ਜਿਹੜਾ ਟੈਂਡਰ ਆ ਫਲੋਟ ਕਰ ਦੇਣਾ ਵਾ, ਜਿਨ੍ਹਾਂ ਨੇ ਇਹਨੂੰ ਮੇਨਟੇਨੈਂਸ ਕਰਨਾ, ਕਿਉਂਕਿ ਇੱਕ ਸਾਲ ਹੋ ਗਿਆ ਬੱਸਾਂ ਖਲੋਤੀਆਂ ਖਲੋਤੀਆਂ ਦਾ, ਉਹਦੇ ਟਾਇਰ ਵੀ ਚੇਂਜ ਹੋਣੇ, ਉਹਦੀ ਸਰਵਿਸ ਵੀ ਹੋਣੀ ਆ।
ਸੱਠ ਸੱਤਰ ਹਜ਼ਾਰ ਬੰਦਾ ਰੋਜ਼ ਇੱਥੇ ਸਫ਼ਰ ਕਰਦਾ ਸੀ, ਅੱਜ ਉਹੀ ਬੰਦਾ ਟ੍ਰੈਫਿਕ ਰੋਡ ਦੇ ਉੱਤੇ ਆ। ਸੋ ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਆ, ਇੱਕ ਬੱਸ ਚਲਾਈ ਜਾਵੇ, ਨਾਲੇ ਸਾਡੇ ਨਾਲ ਜਿੰਨੇ ਵੀ ਵਰਕਰ ਆ ਇਹਨਾਂ ਨੂੰ ਰੋਜ਼ਗਾਰ ਮਿਲੇ।
ਅਗਰ ਨਹੀਂ ਹੁੰਦਾ ਤੇ ਅਸੀਂ ਫਿਰ ਜੋ ਵੀ ਆ ਭੁੱਖੇ ਤੇ ਮਰਦੇ ਪਏ ਆ, ਫਿਰ ਸਭ ਤੋਂ ਪਹਿਲਾਂ ਮੈਂ ਭੁੱਖ ਹੜਤਾਲ ਤੇ ਬਵਾਂਗਾ। ਅਗਰ ਮੈਨੂੰ ਕੁਝ ਵੀ ਹੁੰਦਾ ਵਾ, ਉਹਦੇ ਜਿਹੜਾ ਵਾ ਸਰਕਾਰ ਉਹ ਜ਼ਿੰਮੇਵਾਰੀ ਹੋਏਗੀ।
ਸਾਢੇ ਛੇ ਸੌ ਕਰੋੜ ਦੀ ਲਾਗਤ ਦੇ ਨਾਲ ਤਿਆਰ ਹੋਈ B R T S ਬੰਦ ਪਿਛਲੇ ਇੱਕ ਸਾਲ ਤੋਂ ਬੰਦ ਹੈ, ਤਾਂ ਇਸ ਦੇ ਵਿੱਚ ਹਜ਼ਾਰਾਂ ਲੋਕ ਬੇਰੋਜ਼ਗਾਰ ਹੋਏ ਨੇ। ਇੱਕ ਪਾਸੇ ਸਰਕਾਰ ਰੋਜ਼ਗਾਰ ਦੇਣ ਦੀ ਗੱਲ ਕਰ ਰਹੀ ਹੈ, ਤਾਂ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਕਿ ਘਰ ਦੇ ਵਿੱਚ ਦੋ ਵਕਤ ਦੀ ਰੋਟੀ ਖਾ ਰਹੇ ਸੀ, ਲੇਕਿਨ ਅੱਜ ਦੋ ਵਕਤ ਦੀ ਰੋਟੀ ਖਾਣ ਨੂੰ ਮਜਬੂਰ ਨੇ। ਤਾਂ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ B R T S ਬੱਸ, ਜਿਹਦੇ ਵਿੱਚ ਕੀ ਤਕਰੀਬਨ ਜਿਸ ਵੇਲੇ ਬੰਦ ਹੋਈ ਸੀ ਪੰਜਾਹ ਹਜ਼ਾਰ ਦੇ ਕਰੀਬ ਲੋਕ ਸਫ਼ਰ ਕਰਦੇ ਸਨ, ਲੇਕਿਨ ਉਸ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਕਰਮਚਾਰੀ ਨੇ ਪਿਛਲੇ ਇੱਕ ਸਾਲ ਤੋਂ ਬਿਲਕੁਲ ਵਿਹਲੇ ਬੈਠੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੀ B R T S service ਸ਼ੁਰੂ ਕਰਾਉਣ ਵਾਸਤੇ ਅੱਜ ਇਹਨਾਂ ਵੱਲੋਂ ਕੈਂਪੇਨ ਚਾਲੂ ਕੀਤੀ ਗਈ ਹੈ। ਖਾਸ ਤੌਰ ਤੇ ਕਿਹਾ ਗਿਆ ਹੈ ਕਿ ਮੈਟਰੋ ਬੱਸ ਚਲਾਓ, ਸਾਡੇ ਰੋਜ਼ਗਾਰ ਬਚਾਓ, ਅੰਮ੍ਰਿਤਸਰ ਦੀ ਸੁੰਦਰਤਾ B R T S ਬੱਸ ਹੈ। ਤਾਂ B R T S ਬੱਸ ਜਿਹੜੀ ਹੈ ਉਹ ਸ਼ਹਿਰ ਦੀ ਸ਼ਾਨ ਵੀ ਸੀ, ਕਿਉਂਕਿ ਪੂਰੇ ਸ਼ਹਿਰ ਦੇ ਵਿੱਚ ਚੱਲਦੀ ਸੀ ਤਾਂ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਸਾਰੇ ਕਰਮਚਾਰੀ ਜਿਹੜੇ ਇਹਦੇ ਵਿੱਚ ਕੁਝ ਡਰਾਈਵਰ ਨੇ ਜਾਂ ਮੈਟਰੋ ਸਟੇਸ਼ਨ ਦੇ ਉੱਤੇ ਕੰਮ ਕਰਦੇ ਸਨ, ਉਹ ਵੀ ਇੱਥੇ ਮੌਜੂਦ ਨੇ। ਗੱਲਬਾਤ ਕਰਾਂਗੇ। ਮੈਡਮ, ਕੀ ਹੈ ਜੀ, ਕਿੰਨੀ ਦੇਰ ਤੋਂ ਕੀ ਹੋਇਆ ਵਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਪੂਰੇ ਇੱਕ ਸਾਲ ਤੋਂ ਉੱਪਰ ਹੋ ਚੁੱਕਾ ਹੈ ਮੈਟਰੋ ਬੱਸ ਬੰਦ ਹੋਈ, ਪਰ ਸਰਕਾਰ ਨੇ, ਗੌਰਮੈਂਟ ਕੋਲ ਵੀ ਅਸੀਂ ਗਏ ਹਾਂ, ਉਹਨਾਂ ਕੋਲ ਅਪੀਲ ਕੀਤੀ ਹੈ, ਪਰ ਉਹਨਾਂ ਨੇ ਸਾਡੀ ਹਜੇ ਕੋਈ ਤੱਕ ਸੁਣਵਾਈ ਨਹੀਂ ਕੀਤੀ, ਨਾ ਹੀ ਉਹ ਸੁਣ ਰਹੇ ਨੇ। ਪਹਿਲੇ ਕਹਿੰਦੇ ਸੀ ਇਲੈਕਸ਼ਨਸ ਤੋਂ ਬਾਅਦ ਚਾਲੂ ਕਰਾਂਗੇ, ਪਰ ਇਲੈਕਸ਼ਨਸ ਵੀ ਹੋ ਗਏ, ਹਜੇ ਤੱਕ ਚਾਲੂ ਨਹੀਂ ਹੋਈਆਂ। ਸਾਡੀ ਇਹੀਓ ਅਪੀਲ ਹੈ ਕਿ ਇਹ ਦੁਬਾਰਾ ਚਾਲੂ ਕੀਤੀਆਂ ਜਾਣ ਤਾਂ ਕਿ ਸਾਨੂੰ ਸਾਰਿਆਂ ਨੂੰ ਰੋਜ਼ਗਾਰ ਮਿਲੇ। ਜਿਹੜੇ ਸਕੂਲ ਸਟੂਡੈਂਟ ਹੈ, ਕਾਲਜ ਸਟੂਡੈਂਟ ਹੈ, ਓਲਡ ਲੋਕ ਹੈ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਫੈਸਿਲਿਟੀਜ਼ ਹੈਗੀਆਂ, ਕਾਰਡ ਹੈਗੇ ਆ, ਉਹਨਾਂ ਨੇ ਕਾਰਡ ਮਤਲਬ ਕਿ ਰਿਚਾਰਜ ਵੀ ਕਰਵਾਏ ਹੋਏ, ਉਹਨਾਂ ਦੇ ਇੰਝ ਹੀ ਪੈਂਡਿੰਗ ਪਏ ਹੋਏ, ਉਹ ਵੀ ਸਾਨੂੰ ਆ ਕੇ ਕਹਿੰਦੇ ਆ।
ਤੇ ਤੁਸੀਂ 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 ਕਿੰਨੇ ਰੁਪਏ ਤਨਖਾਹ 'ਚ ਜੌਬ ਕਰਦੇ ਸੀ?
ਸਰ, ਅਸੀਂ ਦਸ ਹਜ਼ਾਰ 'ਚ ਜੋਬ ਕਰਦੇ ਹਾਂ।
ਹੂੰ ਤੇ ਟੋਟਲ ਕਿੰਨੇ EMPLOYEES ਨੇ?
ਸਰ, ਟੋਟਲ ਪੰਦਰਾਂ ਸੌ ਅਪਲਾਈ ਹੈਗੇ ਇੱਥੇ, ਸਾਰਾ ਸਟਾਫ ਪਾ ਕੇ।
ਹੂੰ ਸਾਰਾ ਸਟਾਫ ਆ।
ਹਾਂਜੀ।
ਤੇ ਹੁਣ ਸਰਕਾਰ ਨੇ ਕੀ ਕਿਹਾ ਤੁਹਾਨੂੰ, ਕਿਉਂਕਿ ਇੱਕ ਸਾਲ ਤੋਂ ਬੰਦ ਰਹੀ ਹੈ?
ਸਰ, ਅਜੇ ਗੌਰਮੈਂਟ ਵੱਲੋਂ ਕੋਈ ਜਵਾਬ ਨਹੀਂ ਆਇਆ ਹੈ ਸਾਨੂੰ।
ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਗਵਰਨਮੈਂਟ ਵੱਲੋਂ ਕੋਈ ਜਵਾਬ ਨਹੀਂ ਆਇਆ। ਤੇ ਸਾਡਾ ਕੁਝ ਹੋਰ ਲੋਕ ਮੌਜੂਦ ਨੇ। ਅ, ਸਰਦਾਰ ਸਾਹਿਬ, ਕੀ ਕਹਿਣਾ ਚਾਹੋਗੇ ਕਿ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅੰਮ੍ਰਿਤਸਰ ਦੇ ਸਾਰੇ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਜਿਹੜੀ ਮੈਟਰੋ ਬੱਸ ਹੈ ਇਹ ਬਹੁਤ ਵਧੀਆ ਉਪਰਾਲਾ ਸੀ ਜੋ ਕਿ ਸਰਕਾਰ ਨੇ ਇਹਨੂੰ ਬੰਦ ਕੀਤਾ। ਤੁਸੀਂ ਜਾ ਕੇ ਵੇਖ ਸਕਦੇ, ਸਾਡੀਆਂ ਬੱਸਾਂ ਵੀ ਦਿਨੋਂ ਦਿਨ ਖਰਾਬ ਹੋ ਰਹੀਆਂ ਆ। ਇਹਦੇ ਨਾਲ ਸਾਡੇ ਨਾਲੋਂ ਜ਼ਿਆਦਾ ਪਬਲਿਕ ਜ਼ਿਆਦਾ ਤੰਗ ਆ, ਇਹਦੇ ਪਬਲਿਕ ਨਾਲੇ ਟ੍ਰੈਫਿਕ ਜ਼ਿਆਦਾ ਵੱਧ ਗਿਆ ਆ। ਸੱਠ ਸੱਤਰ ਹਜ਼ਾਰ ਬੰਦਾ ਰੋਜ਼ ਇੱਥੇ ਸਫ਼ਰ ਕਰਦਾ ਸੀ, ਅੱਜ ਉਹੀ ਬੰਦਾ ਟ੍ਰੈਫਿਕ ਰੋਡ ਦੇ ਉੱਤੇ ਆ। ਸੋ ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਆ, ਇੱਕ ਬੱਸ ਚਲਾਈ ਜਾਵੇ, ਨਾਲੇ ਸਾਡੇ ਨਾਲ ਜਿੰਨੇ ਵੀ ਵਰਕਰ ਆ ਇਹਨਾਂ ਨੂੰ ਰੋਜ਼ਗਾਰ ਮਿਲੇ ਤੇ ਵੱਧ ਤੋਂ ਵੱਧ ਅੰਮ੍ਰਿਤਸਰ ਦਾ ਵਿਕਾਸ ਹੋਇਆ ਜਾਵੇ।
ਤਾਂ ਬਿਲਕੁਲ, ਇਹ ਕਿੰਨੇ ਕੁ EMPLOYEE ਨੇ ਜਿਹੜੇ ਇਸ ਵੇਲੇ ਜਿਹੜੇ ਨੇ ਬੇਰੁਜ਼ਗਾਰ ਹੋ ਗਏ ਨੇ?
ਸਰ, ਇਹਦੇ ਵਿੱਚ ਤਕਰੀਬਨ ਗਿਆਰਾਂ ਬਾਰਾਂ ਸੌ ਬੰਦਾ ਹੈਗਾ ਆ, ਮੈਟ ਮਤਲਬ ਕਿ ਆਪਣੇ ਟੀਸੀ, ਗਾਰਡ, ਸਫਾਈ ਕਰਮਚਾਰੀ ਤੇ ਬੱਸ ਡਰਾਈਵਰ, ਤੇ ਜਿਹੜੇ ਡੀਪੂ ਦੇ ਵਿੱਚ ਵੀ ਲੱਗੇ ਨੇ, ਉਹਨਾਂ ਦਾ ਵੀ ਰੋਜ਼ਗਾਰ ਇਹਦੇ ਨਾਲ ਜਾਣ ਜਾ ਸਕਦਾ ਆ।
ਅੱਛਾ, ਜਿਹੜੀਆਂ ਉੱਥੇ ਬੱਸਾਂ ਪਈਆਂ ਨੇ ਉਹਨਾਂ ਦੇ ਕੀ ਹਾਲਾਤ ਹੋ ਚੁੱਕੇ ਨੇ ਅੱਜ ਦੀ ਡੇਟ ਦੇ ਵਿੱਚ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਹਾਲਾਤ ਤੇ ਤੁਹਾਨੂੰ ਪਤਾ ਹੀ ਆ, ਜਿੱਦਾਂ ਇੱਕ ਘਰ ਆ ਉਹ ਬੰਦ ਕਰ ਦਿੱਤਾ ਜਾਵੇ, ਦਿਨੋਂ ਦਿਨ ਖਰਾ ਅੰਦਰ ਘੱਟਾ ਹੀ ਪੈਣਾ ਆ। ਸੋ ਅੱਜ ਸਾਲ ਹੋ ਗਿਆ ਆ ਮੈਟਰੋ ਬੱਸ ਹੋਈ ਨੂੰ, ਬੱਸਾਂ ਦੇ ਉੱਤੇ ਘਾਹ ਜੰਮ ਗਏ ਆ, ਉਹਨਾਂ ਦੀਆਂ ਉਹਨਾਂ ਦੇ ਜਿਹੜੇ ਵੀ ਟਾਇਰ ਖਰਾਬ ਹੋ ਗਏ ਆ। ਸੋ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਬੱਸ ਆ ਛੇਤੀ ਤੋਂ ਠੀਕ ਕਰਕੇ ਉਹਨਾਂ ਨੂੰ ਰੋਡ ਦੇ ਉੱਤੇ ਲਿਆਇਆ ਜਾਵੇ ਤੇ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਟ੍ਰੈਫਿਕ ਆ ਉਹ ਵੀ ਘਟੇ ਤੇ ਇਹਦੇ ਨਾਲ ਗਰਮੀ ਦਾ ਵੀ ਬਹੁਤ ਫਰਕ ਪਊਗਾ। ਜੋ ਟ੍ਰੈਫਿਕ ਘਟੂਗੀ ਤੇ ਗਰਮੀ ਵੀ ਘਟੂਗੀ ਤੇ ਸਾਨੂੰ ਰੋਜ਼ਗਾਰ ਮਿਲੂਗਾ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਦੀ ਨਗਰੀ ਵਿੱਚ ਮੈਟਰੋ ਚਲਾਈ ਸੀ। ਇੱਥੋਂ ਦੀ ਪਬਲਿਕ ਅਤੇ ਬਾਹਰੋਂ ਆਏ ਟੂਰਿਜ਼ਮ ਨੂੰ ਕਾਫੀ ਇਸ ਦੇ ਵਿੱਚ ਸਹੂਲਤਾਂ ਮਿਲੀਆਂ ਸਨ, ਜੋ ਕੁਛ ਦੇਰ ਤੋਂ ਸਰਕਾਰ ਵੱਲੋਂ ਅਣਦੇਖੀ ਕੀਤੀ ਗਈ। ਇਹਨਾਂ ਸਾਰੀਆਂ ਸਹਾਇਤਾ ਨੂੰ ਬੰਦ ਕੀਤਾ ਗਿਆ ਅਤੇ ਇਹਦੇ ਨਾਲ ਲੋੜੀਂਦੇ ਜਿੰਨੇ ਵੀ ਕਰਮਚਾਰੀ ਸਨ, ਉਹ ਵੀ ਇਸ ਟਾਈਮ ਆਪ ਦੇ ਸਾਹਮਣੇ ਹਨ।
ਬਿਲਕੁਲ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੁਣ ਨੈਕਸਟ ਵਿਉਂਤਬੰਦੀ ਕੀ ਹੈ? ਕਿਉਂਕਿ ਸਰਕਾਰ ਤੇ ਚਲਾਣੀ ਨਹੀਂ, ਪਿੱਛੇ ਪ੍ਰਪੋਜ਼ਲ ਆਈ ਸੀ ਕਿ ਇਲੈਕਟ੍ਰਿਕ ਬੱਸਾਂ ਚਲਾ ਦਾਂਗੇ, ਪਰ ਸਵਾਲ ਹੈ ਕਿ ਸਾਢੇ ਛੇ ਸੌ ਕਰੋੜ ਰੁਪਈਆ ਖਰਚ ਕੇ ਫਿਰ ਸਰਕਾਰ ਵੱਲੋਂ ਇਹ ਕਹਿ ਦੇਣਾ ਕਿ ਦੁਬਾਰਾ ਨਵੀਆਂ ਬੱਸਾਂ ਲਿਆਵਾਂਗੇ, ਕੀ ਕਹਿਣਾ ਚਾਹੁੰਦੇ ਹੋ?
ਨਵੀਆਂ ਤੇ ਪਹਿਲਾਂ ਤਾਂ ਲੈ ਕੇ ਆਈਏ ਕਿ ਜੇ ਸਾਡੇ ਕੋਲ ਆਲਰੇਡੀ ਬਾਨਵੇਂ ਬੱਸਾਂ ਵਾ, ਬਾਨਵੇਂ ਦੇ ਵਿੱਚੋਂ ਅਪਰੋਕਸੀਮੇਟਲੀ ਤੁਸੀਂ ਪੰਜ ਕੁ ਲਾ ਲਓ ਕਿ ਡੈਮੇਜ ਆ, ਫਿਰ ਵੀ ਸਾਡੇ ਕੋਲ ਪਚਾਸੀ ਦੇ ਅਬਵ ਬੱਸਾਂ ਵਾ। ਮੈਂ ਤੇ ਤਿੰਨ ਵਾਰੀ ਜਦੋਂ ਦਾ ਬੱਸਾਂ ਬੰਦ ਹੋਈਆਂ ਵਾ, ਤਿੰਨ ਤਰੀਕ ਤੇ ਸੱਤਵੇਂ ਮਹੀਨੇ ਬਾਈ ਦੇ ਵਿੱਚ ਇਹਨੂੰ ਇਮੀ ਚਾਂਦ ਜਿਹੜੀ ਕੰਪਨੀ ਸੀਗੀ ਸਵਰਨ ਸਤਰਾਮ, ਉਹ ਆਪਣਾ ਅਜੇ ਉਹਦਾ ਚਾਰ ਸਾਲ ਦਾ ਟੈਂਡਰ ਸੀਗਾ, ਬਟ ਉਹਦਾ ਰੇਟ ਨਾ ਵਧਣ ਕਰਕੇ ਉਹ ਆਪਣੀ ਕੰਪਨੀ ਛੱਡ ਕੇ ਚਲੀ ਗਈ। ਅਸੀਂ ਉਸ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲੇ, ਜਿਨ੍ਹਾਂ ਨੇ ਤੁਰੰਤ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਜਿਹੜੀਆਂ ਬੱਸਾਂ ਵਾ ਡੀਸੀ ਰੇਟ ਦੇ ਉੱਪਰ ਚਾਲੂ ਕਰਨੀਆਂ ਸੰਭਵ ਸਮਝਿਆ। ਚਾਰ ਦਿਨ ਡੀਸੀ ਰੇਟ ਤੇ ਬੱਸਾਂ ਚੱਲੀਆਂ ਸਾਡੀਆਂ, ਬਟ ਸਾਡੇ ਹੀ ਕੁਝ ਭਰਾਵਾਂ ਕਰਕੇ ਚਲੋ ਥੋੜੀ ਮਿਸਗਾਈਡ ਹੋ ਗਈ ਕਿ ਬੱਸਾਂ ਨੂੰ ਗੇਟ ਤੇ ਰੋਕਿਆ ਗਿਆ। ਉਸ ਤੋਂ ਬਾਅਦ ਅਸੀਂ ਸੈਕਟਰੀ ਸਾਹਿਬ ਨੂੰ ਮਿਲੇ, ਸੈਕਟਰੀ ਸਾਹਿਬ ਵੱਲੋਂ ਸਾਨੂੰ ਪੂਰਾ ਭਰੋਸਾ ਦਿਵਾਇਆ ਗਿਆ।
ਪਰ ਨਹੀਂ, ਹੁਣ ਹੱਲ ਕੀ ਹੈ? ਸਵਾਲ ਹੈ ਜੋ ਪਿੱਛੇ ਹੋ ਗਿਆ, ਖਤਮ ਹੋ ਗਈ ਕਹਾਣੀ, ਹੁਣ ਅਗਲੀ ਗੱਲ ਦੱਸੋ।
ਹੁਣ ਹੱਲ ਹੁਣ ਹੁਣ ਅਗਲੀ ਗੱਲ ਹੈ ਕਿ ਅਠਾਰਾਂ ਤਰੀਕ ਨੂੰ ਅਸੀਂ ਮਾਨਯੋਗ ਫਿਰ ਦੁਬਾਰਾ ਅਜੋਏ ਸ਼ਰਮਾ ਜੀ ਕੋਲ ਗਏ ਸੀਗੇ। ਉਹਨਾਂ ਵੱਲੋਂ ਸਾਨੂੰ ਪੂਰਨ ਤੌਰ ਤੇ ਯਕੀਨ ਦਿਵਾਇਆ ਗਿਆ ਕਿ ਸਾਢੇ ਪੰਜ ਛੇ ਸੌ ਰੁਪਏ ਦਾ ਜਿਹੜਾ ਪ੍ਰੋਜੈਕਟ ਆ ਇਹ ਮਿੱਟੀ ਨਹੀਂ ਹੋਣ ਦੇਵਾਂਗੇ। ਇਹਦਾ ਦਸ ਪੰਦਰਾਂ ਦਿਨ ਦੇ ਵਿੱਚ ਅਸੀਂ ਜਿਹੜਾ ਟੈਂਡਰ ਆ ਫਲੋਟ ਕਰ ਦੇਣਾ ਵਾ, ਜਿਨ੍ਹਾਂ ਨੇ ਇਹਨੂੰ ਮੇਨਟੇਨੈਂਸ ਕਰਨਾ, ਕਿਉਂਕਿ ਇੱਕ ਸਾਲ ਹੋ ਗਿਆ ਬੱਸਾਂ ਖਲੋਤੀਆਂ ਖਲੋਤੀਆਂ ਦਾ, ਉਹਦੇ ਟਾਇਰ ਵੀ ਚੇਂਜ ਹੋਣੇ, ਉਹਦੀ ਸਰਵਿਸ ਵੀ ਹੋਣੀ ਆ, ਸਾਫ ਸਫਾਈ ਵੀ ਹੋਣੀ ਆ, ਸਾਰਾ ਕੁਝ ਹੋ ਕੇ ਮੈਨੂੰ ਲੱਗਦਾ ਵਾ ਕਿ ਜੋ ਉਹਨਾਂ ਨੇ ਹੁਕਮ ਜਾਰੀ ਕੀਤੇ ਆ, ਯਾਨੀ ਕਿ ਹਫਤੇ ਦਸ ਦਿਨ ਦੇ ਵਿੱਚ ਟੈਂਡਰ ਫਲੋਟ ਹੋ ਜਾਏਗਾ।
ਜੇ ਨਹੀਂ ਹੋਇਆ ਫਿਰ ਕੀ ਕਰੋਗੇ?
ਅਗਰ ਨਹੀਂ ਹੁੰਦਾ ਤੇ ਅਸੀਂ ਫਿਰ ਜੋ ਵੀ ਆ ਭੁੱਖੇ ਤੇ ਮਰਦੇ ਪਏ ਆ, ਫਿਰ ਸਭ ਤੋਂ ਪਹਿਲਾਂ ਮੈਂ ਭੁੱਖ ਹੜਤਾਲ ਤੇ ਬਵਾਂਗਾ। ਅਗਰ ਮੈਨੂੰ ਕੁਝ ਵੀ ਹੁੰਦਾ ਵਾ, ਉਹਦੇ ਜਿਹੜਾ ਵਾ ਸਰਕਾਰ ਉਹ ਜ਼ਿੰਮੇਵਾਰੀ ਹੋਏਗੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਜ਼ਾਰਾਂ ਕਰਮਚਾਰੀ ਨੇ ਉਹ ਇਸ ਵੇਲੇ ਅ, ਜਿਹੜੇ ਨੇ ਕਹਿ ਰਹੇ ਨੇ ਕਿ B R T S ਬੱਸ ਚਾਲੂ ਕਰੋ। ਤਾਂ ਇਸ ਵੇਲੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਤਾਂ B R T S ਬੱਸ ਜਿਹੜਾ ਹੈ ਉਹ ਇਸ ਵੇਲੇ ਅ, ਬਿਲਕੁਲ ਮੁਸ਼ਕਲ 'ਚ ਹੈ, ਕਿਉਂਕਿ ਇਸ ਕਰਕੇ ਇਹਨਾਂ ਦੀਆਂ ਮਸ਼ੀਨਾਂ ਵੀ ਤੁਹਾਨੂੰ ਦੱਸ ਦਾਂਗੇ ਕਿ ਖਰਾਬ ਹੋ ਚੁੱਕੀਆਂ ਨੇ। ਤਾਂ ਤੁਹਾਨੂੰ ਦੂਸਰੇ ਪਾਸੇ ਦੀ ਤਸਵੀਰ ਦਿਖਾਉਂਦੇ ਆ। ਤਾਂ ਇਹ ਜਿਹੜੇ ਇੱਥੇ ਐਕਸੀਲੇਟਰ ਲੱਗੇ ਸੀ ਜਾਂ ਹੋਰ ਜਿਹੜੀਆਂ ਚੀਜ਼ਾਂ ਲੱਗੀਆਂ ਸੀ, ਇਹ ਮਸ਼ੀਨਾਂ ਵੀ ਤਕਰੀਬਨ ਤਕਰੀਬਨ ਖਰਾਬ ਹੋ ਚੁੱਕੀਆਂ ਨੇ। ਇਹ ਤੁਸੀਂ ਵੇਖ ਸਕਦੇ ਹੋ ਕਿ ਇਸ ਦੇ ਵਿੱਚ ਜਿਹੜਾ ਹੈ ਹੁਣ ਕਿਸੇ ਪਾਸਿਓਂ ਅਗਰ ਇੱਥੇ ਕੋਈ ਕਾਰਡ ਲਗਾਉਂਦੇ, ਹਾਲੇ ਇਹਨੂੰ ਕਨੈਕਸ਼ਨ ਦਿੱਤਾ ਹੈ, ਲੇਕਿਨ ਇਹ ਵੀ ਮਸ਼ੀਨਾਂ ਖਰਾਬ ਹੋ ਚੁੱਕੀਆਂ ਨੇ। ਤਾਂ ਕੋਈ ਇਸ ਤਰੀਕੇ ਦੇ ਜਿਹੜੇ ਬੈਨਰ ਲੱਗੇ ਸੀ, ਜਿਹੜੇ ਕਿ ਟ੍ਰੈਫਿਕ ਨੂੰ ਰੋਕਦੇ ਸੀ, ਉਹ ਵੀ ਟੁੱਟ ਚੁੱਕੇ ਨੇ। ਤਾਂ ਕੰਧਾਂ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਦੀਵਾਰਾਂ 'ਚ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਮੇਨਟੇਨੈਂਸ ਨਹੀਂ ਹੋਈ। ਤਾਂ ਬਿਲਕੁਲ ਔਰ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦਾ ਸਮਾਨ ਜਿਹੜਾ ਹੈ ਉਹ ਇਸ ਵੇਲੇ ਇੱਥੇ ਪਿਆ ਹੈ, ਜਗ੍ਹਾ ਬਿਲਕੁਲ ਕਿ ਕੰਡਮ ਹੋ ਚੁੱਕਾ ਹੈ ਔਰ ਕੋਈ ਵੀ ਇਸ ਅ, ਬੱਸ ਸਟੈਂਡ ਦੀ ਸੁ- ਅ, ਸੁੱਧ ਲੈਣ ਵਾਲਾ ਕੋਈ ਨਹੀਂ ਹੈ। ਤਾਂ ਨੁਕਸਾਨ ਲਗਾਤਾਰ ਹੋ ਰਿਹਾ ਹੈ। ਫਿਲਹਾਲ ਦੇਖਣਾ ਹੋਏਗਾ ਕਿ ਹੁਣ ਸਭ ਤੋਂ ਵੱਡਾ ਜਿਹੜਾ ਅਗਰ ਅੰਮ੍ਰਿਤਸਰ ਦੀ ਅਗਰ ਗੱਲ ਕਰੀਏ ਤਾਂ ਇੱਕ ਇਹ ਐਸਾ ਪ੍ਰੋਜੈਕਟ ਸੀ ਜਿਹੜਾ ਸਭ ਤੋਂ ਮਹਿੰਗਾ ਪ੍ਰੋਜੈਕਟ ਸੀਗਾ ਔਰ ਇਹ ਮਹਿੰਗਾ ਪ੍ਰੋਜੈਕਟ ਆਮ ਜਨਤਾ ਦੀ ਸਹੂਲੀਅਤ ਵਾਸਤੇ ਸੀਗਾ, ਜਿਹਦੇ ਵਿੱਚ ਕਿ ਸਾਢੇ ਪੰਜ ਸੌ ਤੋਂ ਲੈ ਕੇ ਛੇ ਸੌ ਕਰੋੜ ਰੁਪਈਆ ਖਰਚ ਕੀਤਾ ਗਿਆ ਸੀ, ਜਿਹਦੇ ਨਾਲ ਕਿ ਲੋਕਾਂ ਨੂੰ ਇੱਕ ਅ, ਆਉਣ ਜਾਣ ਦੀ ਸੁਵਿਧਾ ਮਿਲ ਸਕੇ, ਲੇਕਿਨ ਉਹ ਨਹੀਂ ਮਿਲ ਸਕੀ, ਜਿਸ ਕਰਕੇ ਅੱਜ ਲੋਕ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਹਜ਼ਾਰ ਤੋਂ ਵੱਧ ਲੋਕ ਜਿਹੜੇ ਨੇ ਬੇਰੁਜ਼ਗਾਰ ਨੇ। ਤਾਂ ਫਿਲਹਾਲ ਦੇਖਣਾ ਹੋਏਗਾ ਕਿ ਹੁਣ ਸਰਕਾਰ ਕਦੋਂ ਸੁੱਧ ਲੈਂਦੀ, ਜਿੱਥੇ ਕਿ ਹਜ਼ਾਰਾਂ ਲੋਕਾਂ ਨੂੰ ਨੌਕਰੀਆਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਦੂਜੇ ਪਾਸੇ ਆਲਮ ਇਹ ਹੈ ਕਿ ਹਜ਼ਾਰਾਂ ਲੋਕ ਬੇਰੁਜ਼ਗਾਰ ਹੁੰਦੇ ਵੀ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।